ਹੋਰ ਕੋਈ ਬਲਾਕ ਖਾਲੀ ਲੱਗਦਾ, ਛੇ ਬੰਦਾ ਕਮਰਾ ਖਾਲੀ। ਬੀਡੀਓ ਖਾਲੀ। ਬੀਡੀਓ ਸਾਹਿਬ ਵੀ ਆਏ? ਸਤਿ ਸ਼੍ਰੀ ਅਕਾਲ ਬੀਡੀਓ ਸਾਹਿਬ।
ਜੀ ਸਾਹਿਬ ਆਏ ਨਹੀਂ ਅਜੇ, ਆਏ ਨਹੀਂ ਅਜੇ।
ਹੈਂ, ਕਿੱਥੇ ਨੇ?
ਅੰਮ੍ਰਿਤਸਰ
ਕਾਹਦੀ ਮੀਟਿੰਗ?
ਬੀ ਡੀ ਪੀ ਸਾਹਿਬ ਨੇ, ਬੀ ਡੀ ਪੀ ਸਾਹਿਬ ਕੋਲ।
ਹਾਂ ਹਾਂ, ਮੀਟਿੰਗ।
ਹਾਂਜੀ ਹਾਂਜੀ।
ਅੱਛਾ, ਇੱਕ ਵਾਰ ਡੀਡੀਪੀਓ ਸਾਹਿਬ ਨਾਲ ਗੱਲ, ਨਹੀਂ ਨਹੀਂ, ਡੀਡੀਪੀਓ ਸਾਹਿਬ ਨਾਲ ਗੱਲ ਕਰੋ।
ਆ ਜਾਓ ਉੱਧਰ।
ਨਹੀਂ ਚੁੱਕੋ। ਮੈਸੇਜ ਦੇ, ਮੈਸੇਜ ਦੇ ਡੀਡੀਪੀਓ ਨੂੰ। ਬਾਕੀ ਸਾਹਿਬ ਆਖਾ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਸ਼ੁਭ ਨਾਮ ਤੁਹਾਡਾ?
ਮੇਰਾ ਨਾਮ ਪਰਮਿੰਦਰ ਕੌਰ।
ਪਰਮਿੰਦਰ ਸੁਬਰ
ਹਾਂਜੀ। ਨਹੀਂ, ਮੈਂ ਅਕਾਊਂਟੈਂਟ ਸਰ।
ਕੌਣ ਸੇ?
ਮੰਤਰੀ ਸਾਹਿਬ ਗੱਲ ਕਰ ਰਹੇ ਨੇ, ਮੰਤਰੀ ਸਾਹਿਬ ਨਾਲ ਗੱਲ ਕਰੋ।
ਨਹੀਂ ਹੈ ਨਹੀਂ ਇੱਥੇ।
ਆਪਾਂ ਹੀ
ਹੈਲੋ, ਤੁਹਾਡੀ ਕੋਈ ਮੀਟਿੰਗ ਹੈ ਨਾ? ਵੀਡੀਓ ਵੀਡੀਓ ਅੱਛਾ ਸੀਮਾ ਤੁਹਾਡੇ ਕੋਲ? ਅੱਛਾ, ਕਾਹਦੀ ਹੈ ਮੀਟਿੰਗ? ਹਾਂ, ਅੱਛਾ, ਸੁਖਜੀਤ ਵੀ ਹੈ। ਅੱਛਾ, ਓਕੇ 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 ਓਕੇ। ਸਤਿ ਸ਼੍ਰੀ ਅਕਾਲ ਜੀ। ਕੌਣ ਕੌਣ ਹੈ ਹਾਜ਼ਰ?
ਹਾਂਜੀ
ਹਾਜ਼ਰ ਕੌਣ ਕੌਣ ਹੈ?
ਸਰ, ਮੈਂ ਜਸਵਿੰਦਰ ਸਿੰਘ ਜੀ ਆਰ ਐਸ।
ਹਾਂ, ਚੀਫ ਸਾਹਿਬ ਕਿੱਥੇ ਹੈ?
ਹਾਂਜੀ।
ਸਾਡੇ ਬਲਾਕ ਅਫਸਰ।
ਇੱਥੇ ਬੀ ਡੀ ਓ ਸਾਹਿਬ ਸਰ ਉਧਰੋਂ ਬੈਠਦੇ, ਅਸੀਂ ਨਰੇਗਾ ਸਰ ਸਾਡੇ ਕੋਲ।
ਹਾਂ, ਨਰੇਗਾ ਤੇ ਤੇ ਦੂਜੇ ਕਿੱਥੇ ਨਰੇਗਾ?
ਹਾਂਜੀ, ਦੂਸਰੇ ਸਰ ਅਜੇ ਆਏ ਨਹੀਂ ਕੋਈ, ਮੈਂ ਹਾਜ਼ਰ ਹਾਂ।
ਨਰੇਗਾ ਦੇ ਗੈਰ ਹਾਜ਼ਰ ਕੌਣ ਕੌਣ ਹੈ?
ਤੇ ਸਰ ਬਾਕੀ ਸਾਰੇ ਸਰ ਹਾਜ਼ਰ ਗੈਰ ਹਾਜ਼ਰ।
ਕਿ ਕੌਣ ਕੌਣ ਹੈ ਲਿਖੋ।
ਤੇ ਸਰ ਜਿਹੜੇ ਹੈਗੇ ਏ ਪੀ ਓ ਸਾਹਿਬ, ਉਹ ਸਰ ਐਡੀਸ਼ਨਲ ਚਾਰਜ ਉਹਨਾਂ ਮਜੀਠੇ ਦੇ ਹੁੰਦੇ ਜੀ।
ਹਾਂ, ਕੋਈ ਨਹੀਂ, ਲਿਖੋ ਨਾ।
ਹਾਂਜੀ ਹਾਂਜੀ ਸਰ, ਇੱਕ ਮਨਜੀਤ ਕੌਰ ਮੈਡਮ ਜੀ ਆਰ ਐਸ, ਇੱਕ ਰਣਜੀਤ ਸਿੰਘ ਜੀ ਆਰ ਐਸ। ਜਿਹੜੇ ਰਣਜੀਤ ਜੀ ਆਰ ਐਸ ਨਹੀਂ ਸਰ, ਉਹ ਰਣਜੀਤ ਜੀ ਆਰ ਐਸ ਹੈ।
ਰਣਜੀਤ ਕਹਿ ਰਹੀ ਜੇ? ਅੱਛਾ, ਰਣਜੀਤ ਕਹਿ ਰਿਹਾ ਹੋਰ?
ਤੇ ਸਰ ਇੱਕ ਹੈਗਾ ਬਿਕਰਮ।
ਇੱਕ ਵਿਕਰਮ।
ਹਾਂਜੀ।
ਅੱਛਾ ਅੱਛਾ,
ਅਨੁਜ ਸਰੀਨ, ਉਹ ਵੀ ਜੀ ਆਰ ਐਸ ਹੈ ਸਰ।
ਹਾਂ,
ਅਨੁਜ ਸਰੀਨ, ਹਾਂਜੀ। ਇੱਕ ਸੰਦੀਪ,
ਅੱਛਾ,
ਮਨਜਿੰਦਰ, ਮਨਜਿੰਦਰ, ਇੱਕ ਮਨਜਿੰਦਰ, ਮਨਿੰਦਰਪਾਲ ਸਰ।
ਇਹ ਕਿੱਥੇ ਗਏ ਸਾਰੇ? ਆਏ ਨਹੀਂ?
ਬਾਰਿਸ਼ ਕਰਕੇ ਅੱਜ ਲੇਟ ਹੋ।
ਅੱਛਾ।
ਕੀ ਹਾਲ ਹੈ? ਠੀਕ ਠਾਕ ਜੀ। ਤੇ ਬੈਠਾ ਉੱਥੇ ਹਾਂ ਕੌਣ ਹੈ? ਕੋਈ ਨਹੀਂ। ਸਰ ਜੀ, ਇਹਨਾਂ ਦਾ ਨਾਂ ਕੀ ਹੈ?
ਇਹ ਸਰ ਪੁਖਰਾਜ ਜੀ, ਪੁਖਰਾਜ ਰਵੀ ਸਿੰਘ।
ਹਾਂ, ਪੁਖਰਾਜ।
ਹਾਂਜੀ।
ਲਿਖੋ ਪੁਖਰਾਜ ਸਿੰਘ ਇਹਦਾ। ਕਿੱਥੇ ਆ ਇਹ? ਕਿੱਥੇ ਨੇ?
ਇਹ ਐਸਡੀਐਮ ਸਾਹਿਬ ਤੋਂ ਗਏ, ਐਸਡੀਐਮ ਸਾਹਿਬ ਤੋਂ।
ਅੱਛਾ, ਕੀ ਨਾਂ ਇਹਨਾਂ ਦਾ?
ਸੁਖਵਿੰਦਰ ਸਿੰਘ ਸਰ।
ਸੁਖਵਿੰਦਰ ਸਿੰਘ। ਇਹਦੇ ਕਿਹੜੀ ਪੋਸਟ ਹੈ?
ਨਾਇਬ ਤਹਿਸੀਲਦਾਰ।
ਨਾਇਬ ਤਹਿਸੀਲਦਾਰ।
ਹਾਂਜੀ, ਇਹਨਾਂ ਨੂੰ ਐਸਡੀਐਮ ਸਾਹਿਬ ਨੇ ਨਾਲ ਬੁਲਾਇਆ, ਕਾਲੇ ਵਾਲੇ
ਇਹ ਅੱਛਾ ਅੱਛਾ, ਇਹ ਇਹਨਾਂ ਦਾ
ਇਹ ਸੁਖਵਿੰਦਰ ਸਿੰਘ।
ਸੁਖਵਿੰਦਰ। ਕੀ ਕਰਦੇ ਬੇਟਾ?
ਹਾਂਜੀ ਹਾਂਜੀ।
ਪੱਤ ਕਹਿੰਦੇ। ਅੱਛਾ, ਕਿੰਨੇ ਜਣੇ ਇੱਥੇ ਕੰਮ ਕਰਦੇ?
ਇੱਥੇ ਤਿੰਨ ਆਪਰੇਟਰ।
ਤਿੰਨ ਪਲੇਟਾਂ ਤਿੰਨੇ ਆ ਜਾਂਦੇ, ਜ਼ਿਆਦਾ ਇੱਥੇ ਨਹੀਂ ਕੋਈ।
ਹਾਂਜੀ ਹਾਂਜੀ। ਨਹੀਂ ਨਹੀਂ, ਮੈਂ ਹੁਣ ਲੇਟ ਆਇਆ, ਮੈਂ ਲੇਟ ਹੀ ਪਾਈ ਸੀ।
ਕਿੰਨੇ ਵਜੇ ਆਏ? ਉਹ ਲੇਟ ਕਿਉਂ ਆਏ?
ਬਾਰਿਸ਼ ਕਰਕੇ ਨਹੀਂ ਮੋਟਰਸਾਈਕਲ ਤੇ ਬੱਸ ਨਹੀਂ ਜਾਂਦੀ ਉਧਰ, ਸਭ ਨੂੰ ਰਸਤਾ ਹੀ ਪੂਰਾ ਫੋਨ ਕਰਤਾ ਕਿ ਉਹਨਾਂ ਨੂੰ ਥੋੜਾ ਲੇਟ ਹੋਇਆ।
ਚਲੋ, ਹਾਂ ਹਾਂ, ਨਹੀਂ ਨਹੀਂ, ਟਾਈਮ ਨਾਲ ਟਾਈਮ ਨਾਲ ਜਾਣਾ।
ਨਹੀਂ, ਉਹ ਸਭ ਦਾ ਟਾਈਮ ਤੇ ਹੀ ਆ।
ਕਿੰਨੇ ਵਜੇ ਆਉਂਦੇ? ਨੌ ਵਜੇ।
ਹਾਂਜੀ ਹਾਂਜੀ। ਨੌ ਵਜੇ ਤੋਂ ਪਹਿਲਾਂ ਆਈਦਾ।
ਅੱਛਾ, ਜਾਂਦੇ ਕਿੰਨੇ ਵਜੇ? ਅੱਛਾ, ਜਾਂਦੇ ਕਿੰਨੇ ਵਜੇ?
ਨੌ ਪੰਜ ਤੋਂ ਬਾਅਦ, ਸਾਢੇ ਪੰਜ ਜਾਂ ਪੰਜ ਵੀਹ।
ਟਾਈਮ ਨਾਲ ਆਉਣਾ ਬੇਟਾ, ਟਾਈਮ ਨਾਲ ਜਾਣਾ। ਕਿਹੜੇ ਪਿੰਡ ਤੋਂ ਆਉਂਦਾ?
ਹਾਂਜੀ, ਮੇਰਾ ਪਿੰਡ ਹੈਗਾ ਜੀ ਡੱਲੇ ਕੇ ਅਟਾਰੀ ਲੱਗ।
ਕਿਹੜੇ ਪਿੰਡ ਤੋਂ? ਅੱਛਾ, ਜਲਦੀ। ਅੱਛਾ, ਉਧਰ ਤੇ ਦੇਖੋ ਕਿੱਦਾਂ ਬਾਰਿਸ਼ ਕਰਕੇ ਦਫ਼ਤਰ ਥੋੜੇ ਬੰਦ ਹੈ। ਹੋਰ ਕੌਣ?
ਇੱਕ ਮਨਜਿੰਦਰ ਮਨਜਿੰਦਰਪਾਲ, ਇੱਕ ਮਨਜਿੰਦਰ ਸਿੰਘ, ਇੱਕ ਮਨਜਿੰਦਰਪਾਲ ਸਿੰਘ।
ਮਨਜਿੰਦਰ ਸਿੰਘ ਤੇ ਮਨਜਿੰਦਰਪਾਲ ਸਿੰਘ।
ਗੁਰਦੀਪ ਸਿੰਘ।
ਗੁਰਦੀਪ ਪੂਰੇ ਨਹੀਂ, ਬਸ ਕੋਈ
ਸਰ ਹਾਂਜੀ।
ਹਾਂ ਲਿਖ ਦਿੰਦਾ, ਇਹਦਾ ਖਿਲਾਫ ਕੰਪਲੇਂਟ ਲਿਖੋ। ਅੱਗੇ ਕੌਣ?
ਸਰ ਬੈਠੇ ਆ।
ਹਾਂ, ਅੱਛਾ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਪੂਰੇ ਜੀ। ਕਿੰਨੇ ਜਣੀਆਂ ਕੰਮ ਕਰਦੇ?
ਹਾਂਜੀ, ਸਟਾਫ ਤੇ ਵਾਹਵਾ ਹੀ ਆ ਜੀ। ਅੱਜ ਬਾਰਿਸ਼ ਕਰਕੇ ਨਹੀਂ ਆਏ।
ਅਜੀਬ ਕਾ ਕੁਝ। ਅੱਛਾ।
ਹਾਂਜੀ।
ਅੱਛਾ, ਕੀ ਬਣਾ ਰਹੇ ਹੋ?
ਵਰਦੀਆਂ।
ਸਕੂਲ ਦੀਆਂ?
ਹਾਂਜੀ ਹਾਂਜੀ।
ਅੱਛਾ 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 ਅੱਛਾ, ਚਲੋ ਵਧੀਆ ਵਧੀਆ ਵਧੀਆ।
ਸਰ ਬੈਠੋ।
ਨਾ ਨਾ ਜੀ, ਬਸ। ਇਹ ਜੀਵਿਕਾ ਮਿਸ਼ਨ ਵਾਲੇ, ਇਹ ਤਾਂ ਪ੍ਰਾਈਵੇਟ।
ਸਰ ਬੈਠੋ ਜੀ।
ਬਾਅਦ ਜੀ ਬਸ।